ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ MCQ ਦੀ MCQ ਕਰਾਂਗੇ। MCQ ਹੈ ਜਿਹੜੀ, ਉਹ ਤੁਹਾਨੂੰ ਸਿੰਗਲ ਆਨਸਰ ਟਾਈਪ ਕੁਐਸਚਨ ਦੇ ਤੌਰ 'ਤੇ ਮੈਂ ਕਰਵਾ ਰਿਹਾ ਹੈਗਾ। ਇਹ ਜਿਹੜੇ ਕੁਐਸਚਨ ਹੋਣਗੇ, ਇਹ ਤੁਹਾਨੂੰ ਪੇਪਰ ਦੇ ਲਈ ਇੰਨੇ ਜ਼ਿਆਦਾ ਇੰਪੋਰਟੈਂਟ ਹੈ, ਜਿਹੜੇ ਪੈਰਾਮੈਡੀਕਲ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਵਾਰਡ ਅਟੈਂਡੈਂਟ ਦੀ ਤਿਆਰੀ ਕਰ ਰਹੇ ਨੇ, ਚਾਹੇ MPHW ਮੇਲ ਦੀ, ਚਾਹੇ MPHW female ਦੀ, ਉਹਨਾਂ ਲਈ ਇੰਪੋਰਟੈਂਟ ਹੋਣ ਵਾਲੇ ਨੇ। ਜੋ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਬੇਟਾ ਪੈਰਾਮੈਡਿਕਸ ਦੀ ਤਿਆਰੀ ਕਰ ਰਹੇ ਨੇ। ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈਲਥ ਸਾਇੰਸ ਹੈ ਬੇਟਾ, ਉਹ ਪੇਪਰ ਕੰਡਕਟ ਕਰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਤੇ ਜਲਦ ਹੀ ਆਪਣੇ ਕੋਲ ANM ਦੀਆਂ, GNM ਦੀਆਂ, MPHW ਮੇਲ ਦੀਆਂ, MLT ਦੀਆਂ ਪੋਸਟਾਂ ਜਿਹੜੀਆਂ ਆਉਣ ਵਾਲੀਆਂ ਹੈਗੀਆਂ, ਨੋਟੀਫਾਈ ਹੋਣ ਵਾਲੀਆਂ ਹੈਗੀਆਂ। ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਆਪਣੇ ਕੋਲ ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ 9463079680 'ਤੇ ਸੰਪਰਕ ਕਰ ਸਕਦੇ ਨੇ, WhatsApp ਕਰ ਸਕਦੇ ਨੇ, ਕਿਹੜੇ ਪੇਪਰ ਦੀ ਬੇਟਾ ਉਹ ਤਿਆਰੀ ਕਰ ਰਹੇ ਨੇ। ਔਨਲਾਈਨ ਕੋਚਿੰਗ ਲਈ ਬੇਟਾ ਤੁਸੀਂ ਕੰਟੈਕਟ ਕਰਕੇ, ਔਨਲਾਈਨ ਕੋਚਿੰਗ ਕਲਾਸਿਸ ਚੱਲ ਰਹੀਆਂ। ਜੋ ਸਾਡੇ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦੇ ਨੇ, ਉਸ ਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ ਗਾ। ਤੁਸੀਂ ਉਸ ਲਿੰਕ 'ਤੇ ਉੱਪਰ ਜਾ ਕੇ ਤੁਸੀਂ ਸਾਡੇ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ। ਬੱਚੇ, ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ, 11ਵਾਂ ਕੁਐਸਚਨ, ਅਸੀਂ ਪਹਿਲਾਂ ਇੱਕ ਵੀਡੀਓ ਐਸੇ ਕੁਐਸਚਨਾਂ ਚੋਂ ਮੈਂ ਬਣਾ ਚੁੱਕਿਆ। 11ਵਾਂ ਕੁਐਸਚਨ ਦੇਖੋ ਬੇਟਾ, ਅੰਧਰਾਤਾ ਕਿਹੜੇ ਵਿਟਾਮਿਨ ਦੀ ਘਾਟ ਨਾਲ ਹੁੰਦਾ ਹੈ? ਸਾਨੂੰ ਪਤਾ ਹੈ ਵੀ ਜਿਹੜਾ ਅੰਧਰਾਤਾ ਹੈ ਬੱਚੇ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਨਾਈਟ ਬਲਾਈਂਡਨੈਸ ਬੋਲ ਦਿੰਦੇ ਹੈਗੇ, ਇਹ ਵਿਟਾਮਿਨ ਏ ਦੀ ਕਮੀ ਨਾਲ ਹੁੰਦਾ ਹੈਗਾ, ਵਿਟਾਮਿਨ ਏ ਦੀ ਕਮੀ ਨਾਲ। ਹੁਣ ਬੇਟਾ ਕਾਪੀ ਪੈਨ ਕੋਲੇ ਲੈ ਕੇ ਬੈਠੋ। ਵਿਟਾਮਿਨ ਏ ਦੀ ਕਮੀ ਨਾਲ ਹੋਣ ਵਾਲੀਆਂ ਬਿਮਾਰੀਆਂ। ਵਿਟਾਮਿਨ ਏ ਦੀ ਕਮੀ ਨਾਲ ਬੇਟਾ ਇੱਕ ਤਾਂ ਨਾਈਟ ਬਲਾਈਂਡਨੈਸ, ਅੰਧਰਾਤਾ ਹੋ ਜਾਂਦਾ ਹੈ, ਦੂਸਰਾ ਬੇਟਾ ਜੀਰੋਪਥਾਲਮੀਆ, ਤੀਸਰਾ ਬੇਟਾ ਬਿਟੋਟ ਸਪੋਟ। ਬੇਟਾ, ਇਹ ਤਿੰਨੇ ਰੋਗ ਤੁਸੀਂ ਲਿਖ ਲਓ। ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾਊਗਾ ਵੀ ਵਿਟਾਮਿਨ ਏ ਦੀ ਕਮੀ ਨਾਲ ਹੇਠਲੇ ਲਿਖਿਆਂ ਵਿੱਚੋਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਵਿਟਾਮਿਨ ਏ ਦੀ ਕਮੀ ਨਾਲ ਨਹੀਂ ਹੁੰਦੀਆਂ। ਤਿੰਨੇ ਆਪਸ਼ਨਾਂ ਦੇ ਦੇਣਗੇ, ਚੌਥੀ ਆਪਸ਼ਨ ਕੋਈ ਹੋਰ ਦੇ ਦੇਣਗੇ। ਮੰਨ ਲਓ ਬੇਰੀ ਬੇਰੀ ਦੇਤਾ, ਤਾਂ ਤੁਹਾਡੇ ਕੋਲ ਬੇਰੀ ਬੇਰੀ ਹੈ ਜਿਹੜੀ, ਉਹ ਆਪਣੇ ਕੋਲ ਵਿਟਾਮਿਨ ਏ ਦੀ ਕਮੀ ਨਾਲ ਨਹੀਂ ਹੋਊਗਾ, ਕਿਉਂਕਿ ਤਿੰਨ ਬਿਮਾਰੀਆਂ ਜਿਵੇਂ ਬਿਟੋਟ ਸਪੋਟ ਹੋ ਗਿਆ, ਜੀਰੋਪਥਾਲਮੀਆ ਹੋ ਗਿਆ, ਨਾਈਟ ਬਲਾਈਂਡਨੈਸ ਜਾਂ ਯਾਨੀ ਕਿ ਅੰਧਰਾਤਾ, ਇਹ ਆਪਣੇ ਕੋਲ ਤਿੰਨੋਂ ਬਿਮਾਰੀਆਂ ਵਿਟਾਮਿਨ ਏ ਦੀ ਕਮੀ ਨਾਲ ਹੁੰਦੀਆਂ ਅਤੇ ਜਿਹੜੀ ਬੇਰੀ ਬੇਰੀ ਹੈ, ਉਹ ਵਿਟਾਮਿਨ B1 ਦੀ ਕਮੀ ਨਾਲ ਹੁੰਦੀ ਹੈ। ਇਸ ਕਰਕੇ ਆਪਣੇ ਕੋਲ ਆਨਸਰ ਕੀ ਆ ਜਾਊਗਾ?
Vitamin B1, ਠੀਕ ਹੈ। ਹੁਣ ਆਪਣੇ ਕੋਲ ਨੈਕਸਟ ਕੁਐਸਚਨ ਦੇਖੋ ਬੇਟਾ, ਆਪਣੇ ਕੋਲ 12 ਨੰਬਰ ਕੁਐਸਚਨ, ਖੂਨ ਦਾ ਲਾਲ ਰੰਗ ਕਿਉਂ ਹੁੰਦਾ ਹੈ? ਬੇਟਾ, ਖੂਨ ਦੇ ਵਿੱਚ ਲਾਲ ਰੰਗ ਹੈ ਜਿਹੜਾ ਉਹ RBC ਦੇ ਕਾਰਨ ਹੁੰਦਾ ਹੈਗਾ। ਖੂਨ ਦੇ ਵਿੱਚ ਤਿੰਨ ਤਰ੍ਹਾਂ ਦੇ ਸੈੱਲ ਹੁੰਦੇ ਨੇ ਬੇਟਾ, red blood cell, RBC, WBC ਤੇ ਪਲੇਟਲੈਟ। ਬੇਟਾ, ਤਿੰਨਾਂ ਦਾ ਨਾਮ ਲਿਖ ਲਓ। RBC ਨੂੰ ਅਸੀਂ ਐਰੈਥਰੋਸਾਈਟਸ ਦੇ ਨਾਮ ਨਾਲ ਜਾਣਦੇ ਹਾਂ, WBC ਨੂੰ ਬੇਟਾ ਲਿਊਕੋਸਾਈਟਸ ਦੇ ਨਾਮ ਨਾਲ ਜਾਣਦੇ ਹਾਂ ਤੇ ਪਲੇਟਲੈਟ ਨੂੰ ਅਸੀਂ ਥਰੰਬੋਸਾਈਟਸ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਚੀਜ਼ ਵੀ ਪੇਪਰ ਦੇ ਲਈ ਇੰਪੋਰਟੈਂਟ ਹੈ। ਤੁਹਾਨੂੰ ਪੁੱਛਿਆ ਜਾ ਸਕਦਾ ਬੇਟਾ, ਵਿਟਾਮਿਨ RBC ਦਾ ਜਿਹੜਾ ਲਾਈਫ ਚੱਕਰ, ਜੀਵਨ ਚੱਕਰ ਕਿੰਨਾ ਹੁੰਦਾ ਹੈਗਾ, ਯਾਨੀ ਕਿ ਲਾਈਫ ਸਪੇਨ ਕਿੰਨਾ ਹੁੰਦਾ ਹੈਗਾ? ਤੁਸੀਂ ਕਹੋਗੇ 120 ਦਿਨ। ਲਾਈਫ ਸਪੇਨ ਕਿੰਨਾ ਹੁੰਦਾ? 120 ਦਿਨ। WBC ਦਾ ਪੁੱਛਿਆ ਜਾ ਸਕਦਾ ਬੇਟਾ 7 ਤੋਂ 10 ਦਿਨ ਤੇ ਪਲੇਟਲੈਟ ਦਾ ਪੁੱਛਿਆ ਜਾ ਸਕਦਾ 7 ਦਿਨ। ਬੇਟਾ, ਇਸ ਤਰੀਕੇ ਨਾਲ ਤੁਸੀਂ ਹਰੇਕ ਕੁਐਸਚਨ ਨੂੰ, ਜਿੰਨੇ ਮੈਂ ਤੁਹਾਨੂੰ ਦੱਸ ਰਿਹਾ, ਇਹ ਪੁਆਇੰਟਸ ਨੂੰ ਨੋਟ ਕਰਦੇ ਜਾਇਆ ਕਰੋ ਕਾਪੀ ਪੈਨ ਲੈ ਕੇ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਬੱਚੇ, ਆਪਣੇ ਕੋਲ RBC ਦੇ ਵਿੱਚ ਕਿਹੜਾ ਪ੍ਰੋਟੀਨ ਪਾਇਆ ਜਾਂਦਾ ਬੇਟਾ, ਜਿਹਦੇ ਕਾਰਨ ਬੇਟਾ ਜਿਹੜਾ ਖੂਨ ਦਾ ਰੰਗ ਲਾਲ ਹੁੰਦਾ ਹੈਗਾ? RBC ਦੇ ਵਿੱਚ ਜਿਹੜਾ ਪ੍ਰੋਟੀਨ ਹੈਗਾ ਬੇਟਾ, ਉਹ ਹੀਮੋਗਲੋਬਿਨ ਪ੍ਰੋਟੀਨ ਹੈ। ਹੀਮੋਗਲੋਬਿਨ ਦੇ ਕਾਰਨ ਬੇਟਾ RBC ਦਾ ਜਿਹੜਾ ਦੇ ਵਿੱਚ ਹੁੰਦਾ ਹੈਗਾ, ਇਸ ਕਰਕੇ ਲਾਲ ਰੰਗ ਹੁੰਦਾ ਹੈਗਾ। ਹੁਣ ਤੁਹਾਨੂੰ ਪੁੱਛਿਆ ਜਾ ਸਕਦਾ ਵੀ ਹੀਮੋਗਲੋਬਿਨ ਦੇ ਵਿੱਚ ਕਿਹੜੀ ਮੈਟਲ ਹੁੰਦੀ ਹੈ? ਸਾਨੂੰ ਪਤਾ ਹੈ ਹੀਮੋਗਲੋਬਿਨ ਦੇ ਵਿੱਚ ਜਿਹੜੀ ਮੈਟਲ ਹੈਗੀ ਉਹ ਆਇਰਨ ਹੁੰਦੀ ਹੈ, ਠੀਕ ਹੈ। ਮੈਟਲ ਕਿਹੜੀ ਹੁੰਦੀ ਹੈ? ਆਇਰਨ। ਬੇਟਾ, ਇਹ ਚੀਜ਼ਾਂ ਤੁਸੀਂ ਕਰਦੇ ਜਾਓ, ਪੇਪਰ ਦੇ ਲਈ ਇੰਪੋਰਟੈਂਟ ਹੈ। 13ਵਾਂ ਨੰਬਰ ਕੁਐਸਚਨ ਦੇਖੋ ਬੇਟਾ, ਜਿਗਰ ਕਿਹੜਾ ਰੋਗ, ਬੇਟਾ ਜਿਗਰ ਹੈ ਜਿਹੜਾ ਕਿਹੜਾ ਰੋਗ ਕਿਸ ਰੋਗ, ਸੋਰੀ ਸੋਰੀ ਬੇਟਾ, ਜਿਹੜਾ ਜਿਗਰ ਹੈ ਜਿਹੜਾ ਕਿਹੜੇ ਜੀਵ ਤੋਂ ਹੁੰਦਾ ਬੇਟਾ, ਪੈਦਾ ਹੁੰਦਾ? ਜਿਹੜਾ ਜਿਗਰ ਦਾ ਰੋਗ ਹੈ ਉਹ ਵਾਇਰਲ ਹੈ ਬੇਟਾ, ਵਾਇਰਸ ਤੋਂ ਹੁੰਦਾ ਹੈਗਾ। ਬੇਟਾ, ਯਾਦ ਰੱਖਣਾ, ਵਾਇਰਲ ਹੈ ਬੇਟਾ, ਵਾਇਰਲ ਦੇ ਰਸ ਤੋਂ ਹੁੰਦਾ ਹੈਗਾ। Sorry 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 sorry, ਇੱਥੇ ਬੇਟਾ ਕੁਐਸਚਨ ਹੈਗਾ, ਜਿਗਰ ਕਿਹੜਾ ਰਸ ਪੈਦਾ ਕਰਦਾ ਬੇਟਾ? ਜਿਗਰ ਹੈ ਜਿਹੜਾ ਉਹ ਕਿਹੜਾ ਰਸ ਪੈਦਾ ਕਰਦਾ ਹੈਗਾ? ਬਾਈਲ। ਬੇਟਾ, ਇੱਕ ਤਾਂ ਜਿਗਰ ਹੈ ਜਿਹੜਾ ਉਹ ਬਾਈਲ ਰਸ ਪੈਦਾ ਕਰਦਾ। ਸਾਨੂੰ ਪਤਾ ਜਿਹੜਾ ਲੀਵਰ ਹੈ ਜਿਹੜਾ ਉਹ ਬਾਈਲ ਜੂਸ ਬਣਾਉਂਦਾ ਹੈਗਾ, ਬਾਈਲ ਜੂਸ। ਤੇ ਬਾਈਲ ਜੂਸ ਹੈ ਜਿਹੜਾ ਉਹ ਗੋਲ ਬਲੈਡਰ ਦੇ ਵਿੱਚ ਜਾ ਕੇ ਸਟੋਰ ਹੁੰਦਾ, ਇਹ ਵੀ ਯਾਦ ਰੱਖਣਾ ਹੈਗਾ। ਤੇ 14ਵਾਂ ਨੰਬਰ ਕੁਐਸਚਨ ਦੇਖੋ ਬੇਟਾ, ਵਾਈਟ ਬਲੱਡ ਸੈੱਲ ਹੈ ਜਿਹੜੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਵਾਈਟ ਬਲੱਡ ਸੈੱਲ ਪੰਜ ਪ੍ਰਕਾਰ ਦੇ ਹੁੰਦੇ ਨੇ ਬੇਟਾ, ਗ੍ਰੈਨੂਲੋਸਾਈਟ, ਨਿਊਟ੍ਰੋਫਿਲ, ਆਪਣੇ ਕੋਲ ਏਗ੍ਰੈਨੂਲੋਸਾਈਟਸ ਤੇ ਲਿੰਫੋਸਾਈਟਸ ਤੇ ਮੋਨੋਸਾਈਟਸ ਬੇਟਾ, ਇਹ ਯਾਦ ਰੱਖਣੇ ਹੈਗੇ। ਪੋਲੀਓ ਦੀ ਖੋਜ ਦੇ ਟੀਕੇ ਦੀ ਖੋਜ ਕਿਸ ਨੇ ਕੀਤੀ ਬੇਟਾ? ਜੌਨ ਸਾਲਕ ਨੇ। ਚੇਚਕ ਦੇ ਟੀਕੇ ਦੀ ਖੋਜ ਕਿਸ ਨੇ ਕੀਤੀ? ਐਡਵਰਡ ਜੈਨਰ ਨੇ। ਬੇਟਾ, ਇਹ ਚੀਜ਼ਾਂ ਨੂੰ ਲਿਖਦੇ ਜਾਓ। ਜਿਹੜਾ ਜੌਨ ਸਾਲਕ ਸੀਗਾ, ਇਹਨੇ ਪੋਲੀਓ ਦੇ ਟੀਕੇ ਦੀ ਖੋਜ ਕੀਤੀ ਤੇ ਚੇਚਕ ਦੇ ਟੀਕੇ ਦੀ ਖੋਜ ਐਡਵਰਡ ਜੈਨਰ ਨੇ ਕੀਤੀ। ਬੱਚੇ, ਹਰੇਕ ਪੁਆਇੰਟ ਨੂੰ ਤੁਸੀਂ ਲਿਖਦੇ ਜਾਣਾ ਹੈਗਾ, ਪੇਪਰ ਲਈ ਇੰਪੋਰਟੈਂਟ ਹੈ। ਪੱਟ ਦੀ ਹੱਡੀ ਨੂੰ ਕੀ ਕਹਿੰਦੇ ਨੇ ਬੇਟਾ? ਪੱਟ ਦੀ ਹੱਡੀ ਹੈ ਜਿਹੜੀ, ਉਹਨੂੰ ਫੀਮਰ ਕਿਹਾ ਜਾਂਦਾ ਹੈ ਅਤੇ ਸਭ ਤੋਂ ਵੱਡੀ ਹੱਡੀ ਹੈ ਬੇਟਾ, ਯਾਦ ਰੱਖਣਾ। ਤੁਹਾਨੂੰ ਇਹ ਨਹੀਂ ਪੁੱਛਿਆ ਜਾਊਗਾ ਸਭ ਤੋਂ ਵੱਡੀ ਹੱਡੀ ਕਿਹੜੀ ਹੈ, ਤੁਹਾਨੂੰ ਪੁੱਛਿਆ ਜਾਊਗਾ ਸਭ ਤੋਂ ਵੱਡੀ ਹੱਡੀ ਕਿਹੜੇ ਸਰੀਰ ਦੇ ਕਿਹੜੇ ਅੰਗ ਹਿੱਸੇ ਵਿੱਚ ਹੁੰਦੀ ਹੈ। ਤੁਹਾਨੂੰ ਪੁੱਛਣਗੇ ਲੱਤ ਦੇ ਉੱਪਰਲੇ ਹਿੱਸੇ ਵਿੱਚ, ਲੱਤ ਦੇ ਨਿਚਲੇ ਹਿੱਸੇ ਵਿੱਚ, ਬਾਂਹ ਦੇ ਉੱਪਰਲੇ ਹਿੱਸੇ ਵਿੱਚ, ਬਾਂਹ ਦੇ ਨਿਚਲੇ ਹਿੱਸੇ ਵਿੱਚ। ਬੇਟਾ, ਇਸ ਤਰ੍ਹਾਂ ਚਾਰ ਆਪਸ਼ਨਾਂ ਬਣਾ ਕੇ ਦੇ ਦੇਣਗੇ। ਵੈਸੇ ਇਹ ਕੁਐਸਚਨ ਵੀ ਪੁੱਛੇ ਜਾ ਸਕਦੇ ਨੇ ਵੀ ਜਿਹੜੀ ਆਪਣੇ ਕੋਲ ਪੱਟ ਦੀ ਹੱਡੀ ਨੂੰ ਕੀ ਕਹਿੰਦੇ ਨੇ? ਫੀਮਰ। ਅਤੇ ਸਭ ਤੋਂ ਲੰਬੀ ਹੱਡੀ ਹੈ ਜਿਹੜੀ ਇਹ ਸਾਡੀ ਬੋਡੀ ਦੇ ਵਿੱਚ ਹੁੰਦੀ ਹੈ। ਅਤੇ ਆਮ ਖੂਨ ਦਾ ਦਬਾਅ ਕਿੰਨਾ ਹੁੰਦਾ ਬੇਟਾ? ਮੈਂ ਨੋਰਮਲ ਬਲੱਡ ਪ੍ਰੈਸ਼ਰ ਕਿੰਨਾ ਹੁੰਦਾ ਬੇਟਾ? 120/80 mm of Hg ਬੇਟਾ, ਯਾਦ ਰੱਖਣਾ। ਬਾਈਲ ਰਸ ਕਿਹੜੀ ਕਿਰਿਆ ਵਿੱਚ ਸਹਾਈ ਹੈ ਬੇਟਾ? ਜਿਹੜੇ ਬਾਈਲ ਰਸ ਹੈ, ਇਹ ਥਾਂ ਕਿਰਿਆ ਵਿੱਚ ਬੇਟਾ, ਇਹ ਯਾਦ ਰੱਖਣਾ। ਰੀੜ੍ਹ ਦੀ ਹੱਡੀ ਦੇ ਛੇਵੇਂ ਭਾਗ ਨੂੰ ਕੀ ਕਹਿੰਦੇ ਨੇ ਬੇਟਾ? ਛੋਟੇ, ਸੋਰੀ, ਰੀੜ੍ਹ ਦੀ ਹੱਡੀ ਦੇ ਜਿਹੜਾ ਛੋਟਾ ਭਾਗ ਹੈ ਬੇਟਾ, ਇਹਨੂੰ ਆਪਣੇ ਕੋਲ ਰੀੜ੍ਹ ਦੀ ਹੱਡੀ ਦੇ ਵਿੱਚ ਬੇਟਾ ਤੁਸੀਂ ਸਭ ਤੋਂ ਪਹਿਲਾਂ ਆਪਣੇ ਕੋਲ ਸਰਵਾਈਕਲ ਉੱਪਰਲਾ ਮਣਕਾ, ਫਿਰ ਥੋਰੈਸਿਕ, ਲੰਬਰ ਅਤੇ ਕੋਕਿਕਸ ਬੇਟਾ, ਕੋਕਿਕਸ ਕਿਹਾ ਜਾਂਦਾ ਬੇਟਾ, ਕਾਕਿਕਸ ਬੇਟਾ, ਕਾਕਿਕਸ ਹੈ ਜਿਹੜਾ ਆਪਣੇ ਕੋਲ ਸਭ ਤੋਂ ਰੀੜ੍ਹ ਦੀ ਹੱਡੀ ਦਾ ਛੋਟਾ ਹਿੱਸਾ ਹੈਗਾ, ਭਾਗ ਹੈ। ਸਰੀਰ ਦੇ ਸਾਰੇ ਸੰਜੀਵ ਸੈੱਲ, ਜਿਉਂਦੇ ਸੈੱਲ ਨੂੰ ਕਿਸ ਦੀ ਲੋੜ ਹੁੰਦੀ ਹੈ ਬੇਟਾ? ਆਕਸੀਜਨ ਦੀ। ਸਾਨੂੰ ਪਤਾ ਸਰੀਰ ਦੇ ਸਾਰੇ ਸੈੱਲਾਂ ਨੂੰ ਕਾਹਦੀ ਲੋੜ ਹੁੰਦੀ ਹੈ? ਆਕਸੀਜਨ ਦੀ। ਬੇਟਾ, ਆਪਣੇ ਕੋਲ ਸਰੀਰ ਦੇ ਕੁੱਲ ਪੱਠੇ ਬੇਟਾ, ਪੱਠੇ ਸਰੀਰ ਦੇ ਕੁੱਲ ਹਿੱਸੇ ਦਾ ਭਾਗ ਦਾ ਕਿੰਨਾ ਪ੍ਰਤੀਸ਼ਤ ਹੁੰਦੇ ਨੇ ਬੇਟਾ? 40 ਤੋਂ 50%। ਦਿਲ ਦੇ ਕਿੰਨੇ ਵਾਲਵ ਹੁੰਦੇ ਨੇ ਬੇਟਾ? ਯਾਦ ਰੱਖਣਾ ਹੈਗਾ, ਦਿਲ ਦੇ ਜਿਹੜੇ ਹੈਗੇ ਗੇ ਚਾਰ ਵਾਲਵ ਹੁੰਦੇ ਨੇ ਅਤੇ ਦੋ ਮੁੱਖ ਵਾਲਵ ਹੁੰਦੇ ਨੇ ਬੇਟਾ, ਯਾਦ ਰੱਖਣਾ ਹੈਗਾ। ਪੈਨਕ੍ਰੀਆਜ ਵਿੱਚ ਕੀ ਬਣਦਾ ਬੇਟਾ? ਪੈਨਕ੍ਰੀਆਜ ਦੇ ਵਿੱਚ ਇਨਸੂਲਿਨ ਬਣਦੀ ਹੈਗੀ। ਇਨਸੂਲਿਨ ਹੈ ਜਿਹੜੀ ਇਹ ਜੇਕਰ ਬਲੱਡ ਗਲੂਕੋਜ਼ ਲੈਵਲ ਵੱਧ ਜੇ, ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦੀ ਹੈ, ਯਾਦ ਰੱਖਣਾ ਹੈਗਾ। ਅਤੇ ਇਹ ਇਨਸੂਲਿਨ ਹੈ ਜਿਹੜੀ ਪੈਨਕ੍ਰੀਆਜ ਦੇ ਵਿੱਚ ਬੀਟਾ ਸੈੱਲ ਬਣਾਉਂਦੇ ਨੇ।
ਕਿਹੜੇ ਸੈੱਲ ਬਣਾਉਂਦੇ ਨੇ? ਬੀਟਾ ਸੈੱਲ। ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਸਾਹ ਦਰ ਕਿੰਨੀ ਹੁੰਦੀ ਹੈ ਜਾਂ ਨੋਰਮਲ ਕਿੰਨੀ ਜਾਂ ਕਿੰਨੀ ਨੋਰਮਲ ਹੋਣੀ ਚਾਹੀਦੀ ਹੈ ਬੇਟਾ? ਜਿਹੜੀ 18 ਤੋਂ 20 ਪਰ ਮਿੰਟ ਜਾਂ 18 ਤੋਂ 20 ਪਰ ਮਿੰਟ ਜਿਹੜੀ ਆਪਣੇ ਕੋਲ ਸਾਹ ਦੀ ਦਰ ਹੁੰਦੀ ਹੈ ਬੇਟਾ, ਜਿਹਨੂੰ ਰੈਸਪੀਰੇਟਰੀ ਰੇਟ ਬੋਲਦੇ ਹਾਂ। ਖੂਨ ਦਾ ਵਹਾਅ ਬਹਿਣਾ, ਖੂਨ ਦਾ ਬਹਿਣਾ ਯਾਨੀ ਕਿ ਬਲੀਡਿੰਗ ਟਾਈਮ ਕਿੰਨਾ ਹੁੰਦਾ ਬੇਟਾ? 1 ਤੋਂ 3 ਮਿੰਟ ਬੇਟਾ। ਖੂਨ ਦਾ ਬਹਿਣਾ, ਬਲੀਡਿੰਗ ਟਾਈਮ ਹੈ ਜਿਹੜਾ, ਉਹ 1 ਤੋਂ 3 ਮਿੰਟ ਹੁੰਦਾ ਹੈਗਾ। ਅਤੇ ਖੂਨ ਦੇ ਜੰਮਣ ਵਿੱਚ ਕਿੰਨਾ ਟਾਈਮ ਲੱਗਦਾ ਹੈਗਾ? 3 ਤੋਂ 6 ਮਿੰਟ, ਠੀਕ ਹੈ। ਕਲੋਟਿੰਗ ਟਾਈਮ 3 ਤੋਂ 6 ਮਿੰਟ। ਪੈਰ ਦੀ ਹੱਡੀ ਨੂੰ ਕੀ ਕਹਿੰਦੇ ਨੇ ਬੇਟਾ? ਪੈਰ ਦੀ ਹੱਡੀ ਨੂੰ ਬੇਟਾ ਮੈਟਾਟਾਰਸਲ ਬੋਲਿਆ ਜਾਂਦਾ ਹੈਗਾ, ਇੰਪੋਰਟੈਂਟ ਹੈ। ਪੀਲੀਆ ਰੋਗ ਕਿਹੜੇ ਵਿਸ਼ਾਣੂ ਕਾਰਨ ਹੁੰਦਾ ਬੇਟਾ? ਜਿਹੜਾ ਪੀਲੀਆ ਰੋਗ ਹੈ, ਹੈਪੇਟਾਈਟਸ ਵਾਇਰਸ ਟਾਈਪ ਏ ਦੇ ਕਾਰਨ ਹੁੰਦਾ ਹੈ। ਪੋਲੀਓ ਰੋਗ ਦੇ ਵਿਸ਼ਾਣੂ ਦਾ ਨਾਮ ਦੱਸੋ ਬੇਟਾ। ਪੋਲੀਓ ਮਾਈਲਾਈਟਸ ਵਾਇਰਸ ਬੇਟਾ, ਵਾਇਰਸ ਹੈ ਇਹ। ਬੁਨਿਆਦੀ ਬੁਖਾਰ ਬੇਟਾ, ਬੁਨਿਆਦੀ ਬੁਖਾਰ ਅਸੀਂ ਟਾਈਫਾਇਡ ਨੂੰ ਬੋਲਦੇ ਆਂਗੇ। ਇਹ ਬੁਨਿਆਦੀ ਬੁਖਾਰ ਹੈ ਜਿਹੜਾ, ਟਾਈਫਾਇਡ ਹੈ ਜਿਹੜਾ, ਉਹ ਬੁਨਿਆਦੀ ਕਿਉਂ ਬੋਲਦੇ ਆ? ਕਹਿੰਦਾ ਕਿਉਂਕਿ ਉਹ ਇੱਕ ਦਿਨ ਛੱਡ ਕੇ ਬੇਟਾ ਚੜ੍ਹਦਾ ਹੈਗਾ, ਠੀਕ ਹੈ। ਇਹ ਕਿਹੜੇ ਜੀਵਾਣੂ ਤੋਂ ਹੁੰਦਾ ਹੈ? ਜੀਵਾਣੂ ਮਤਲਬ ਕਿ ਬੈਕਟੀਰੀਆ ਤੋਂ ਹੁੰਦਾ ਹੈਗਾ ਬੇਟਾ, ਸੈਲਮੋਨੈਲਾ ਟਾਈਫੀ। ਸੈਲਮੋਨੈਲਾ ਟਾਈਫੀ ਦੇ ਕਾਰਨ ਬੇਟਾ ਬੁਨਿਆਦੀ ਬੁਖਾਰ ਟਾਈਫਾਇਡ ਹੁੰਦਾ ਹੈ। ਹੈਜੇ ਦੇ ਜੀਵਾਣੂ ਦਾ ਨਾਮ ਦੱਸੋ ਬੇਟਾ। ਹੈਜੇ ਦਾ ਜਿਹੜਾ ਕੋਲਰਾ, ਇੰਗਲਿਸ਼ 'ਚ ਕੋਲਰਾ ਬੋਲ ਦਿੰਦੇ ਆ ਬੇਟਾ, ਉਹਦਾ ਜੀਵਾਣੂ ਦਾ ਨਾਮ ਹੈਗਾ ਵਿਬਰੀਓ ਕੋਲਰੇ ਬੇਟਾ। ਇਹ ਯਾਦ ਰੱਖਣਾ, ਵਿਬਰੀਓ ਕੋਲਰੇ। ਅੱਜ ਦੀ ਕਲਾਸ ਦੇ ਵਿੱਚ ਬੇਟਾ ਮੈਂ 30 ਕੁਐਸਚਨਾਂ ਤੱਕ ਤੁਹਾਨੂੰ ਕਰਵਾ ਚੁੱਕਿਆ ਹੈਗਾ ਅਤੇ ਨੈਕਸਟ ਜਿਹੜੇ ਨੈਕਸਟ ਕੁਐਸਚਨ ਹੈ, ਮੈਂ ਅਗਲੀ ਕਲਾਸ ਦੇ ਵਿੱਚ ਲੈ ਕੇ ਆਵਾਂਗਾ। ਅਤੇ ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ, ਇਹਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਬੇਟਾ। ਅਤੇ ਨਾਲ ਨਾਲ ਬੱਚੇ, ਆਪਣੇ ਕੋਲ ਔਨਲਾਈਨ ਕੋਚਿੰਗ ਦੇ ਲਈ ਤੁਸੀਂ 9463079680 'ਤੇ ਸੰਪਰਕ ਕਰ ਸਕਦੇ ਹੋ। ਗੁੱਡ ਲੱਕ ਐਵਰੀਬੋਡੀ ਜੋ ਬੇਟਾ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਹੈਗਾ, ANM ਦੀ, GNM ਦੀ, MPHW।